ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਅੱਜ ਬਹੁਤ ਜ਼ਰੂਰੀ ਮਸਲੇ ਤੇ ਜਿਹੜੀ ਉਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬੇਨਤੀ ਆ ਕਿ ਜ਼ਰੂਰ ਧਿਆਨ ਦਿਓ। ਆਪਾਂ ਗੱਲ ਕਰਨੀ ਅੱਜ ਜਿਹੜੇ ਆਪਣੇ ਧਰਮੀ ਫੌਜੀ ਨੇ। ਧਰਮੀਆਂ ਫੌਜੀਆਂ ਬਾਰੇ ਕਾਫੀ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਹੋਣਾ, ਕਿਉਂਕਿ ਅਸੀਂ ਉਹਨਾਂ ਦੀ ਗੱਲ ਹੀ ਨਹੀਂ ਕਰੀ ਹੈਗੀ। ਧਰਮੀ ਫੌਜੀ ਉਹ ਨੇ, ਉਹ ਜਦੋਂ ਦਰਬਾਰ ਸਾਹਿਬ 'ਤੇ ਫੌਜ ਨੇ ਅਟੈਕ ਕੀਤਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਉੱਥੇ ਸੰਗਤ ਦਾ, ਗੁਰੂ ਘਰ ਦਾ ਵੀ ਬਹੁਤ ਨੁਕਸਾਨ ਹੋਇਆ। ਉਹ ਜਿਹੜਾ ਟਾਈਮ ਸੀਗਾ, ਬਹੁਤ ਹੀ ਮਾੜਾ ਸਮਾਂ ਸੀ ਉਹ। ਅੱਜ ਵੀ ਉਹਨੂੰ ਯਾਦ ਕਰਕੇ ਬੜਾ ਦੁੱਖ ਲੱਗਦਾ ਤੇ ਜਦੋਂ ਤੱਕ ਦੁਨੀਆ ਰਹਿਣੀ ਆ, ਇਸੇ ਤਰ੍ਹਾਂ ਹੀ ਇਹਨੂੰ ਜਿਹੜਾ ਵੀ ਇਨਸਾਨ ਧਰਮ ਨੂੰ ਪਿਆਰ ਕਰਨ ਵਾਲਾ, ਚਾਹੇ ਉਹ ਕੋਈ ਵੀ ਹੋਵੇ, ਉਹਦੇ ਮਨ ਨੂੰ ਦੁੱਖ ਜ਼ਰੂਰ ਲੱਗੂ। ਤੇ ਉਸ ਟਾਈਮ ਦੇ ਵਿੱਚ ਜਦੋਂ ਗੁਰੂ ਘਰ 'ਤੇ ਅਟੈਕ ਹੋਇਆ, ਤੇ ਫਿਰ ਜਿਹੜੇ ਫੌਜੀ ਵੀਰ ਸੀਗੇ ਸਾਡੇ ਗੁਰੂ ਨੂੰ ਮੰਨਣ ਵਾਲੇ, ਉਹ ਆਪਦੀਆਂ ਉੱਥੋਂ ਨੌਕਰੀਆਂ ਛੱਡ ਕੇ ਉਹਨਾਂ ਨੇ ਚਾਲੇ ਪਾਤੇ ਸੀ ਤੇ ਬਾਦਲ ਸਾਹਿਬ ਨੇ ਵੀ ਬਿਆਨ ਦਿੱਤਾ ਸੀ ਵੀ ਸਾਡੇ ਗੁਰੂ ਘਰ 'ਤੇ ਅਟੈਕ ਹੋ ਗਿਆ ਤੇ ਤੁਸੀਂ ਨੌਕਰੀਆਂ ਛੱਡ ਕੇ ਆ ਜਾਓ। ਤੇ ਉਹਨਾਂ ਸਿੰਘਾਂ ਦਾ ਫਿਰ ਕਾਫੀ ਰਸਤੇ ਦੇ ਵਿੱਚ ਨੁਕਸਾਨ ਵੀ ਹੋਇਆ। ਕੁਛ ਉਹ ਵੀਰ ਸਾਡੇ ਸ਼ਹੀਦ ਹੋ ਗਏ, ਕੁਛ ਜੇਲ੍ਹਾਂ 'ਚ ਡੱਕ ਤੇ। ਉਹ ਧਰਮੀ ਫੌਜੀ ਨੇ ਜਿਹੜੇ, ਉਹਨਾਂ ਨੇ ਬੜੇ ਦੁੱਖ ਹੰਢਾਏ ਨੇ, ਪਰ ਉਹਨਾਂ ਦੀ ਗੱਲ ਅੱਜ ਕੋਈ ਵੀ ਨਹੀਂ ਕਰ ਰਿਹਾ। ਤੇ ਸਭ ਤੋਂ ਮੇਨ ਚਾਹੀਦਾ ਸੀ ਸ਼੍ਰੋਮਣੀ ਕਮੇਟੀ ਨੂੰ, ਸਭ ਤੋਂ ਪਹਿਲਾਂ ਜਿਹੜਾ ਇਹ ਕਦਮ ਸ਼੍ਰੋਮਣੀ ਕਮੇਟੀ ਨੂੰ ਚੱਕਣਾ ਚਾਹੀਦਾ ਸੀ ਕਿ ਉਹ ਧਰਮੀ ਫੌਜੀਆਂ ਦੀ ਜ਼ਰੂਰ ਸਾਰ ਲੈਂਦੇ ਤੇ ਧਰਮੀ ਫੌਜੀਆਂ ਨੂੰ ਉੱਥੇ ਗੁਰੂ ਘਰ ਦੇ ਵਿੱਚ, ਸ਼੍ਰੋਮਣੀ ਕਮੇਟੀ ਦੇ ਵਿੱਚ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਅੱਗੇ ਰੱਖਦੇ, ਵੱਡੇ ਅਹੁਦਿਆਂ 'ਤੇ ਉਹਨਾਂ ਸਾਡੇ ਵੀਰਾਂ ਨੂੰ ਰੱਖਦੇ ਜਿਨ੍ਹਾਂ ਨੇ ਕੌਮ ਦੇ ਲਈ, ਧਰਮ ਦੇ ਲਈ ਕੁਰਬਾਨੀ ਕੀਤੀ। ਕਿਉਂਕਿ ਅੱਜ ਆਪਾਂ ਦੇਖਦੇ ਹਾਂ ਨੌਕਰੀਆਂ ਵਾਸਤੇ ਬੰਦਾ ਕਿੰਨਾ ਭੱਜਿਆ ਫਿਰਦਾ, ਪਰ ਉਹਨਾਂ ਵੀਰਾਂ ਨੇ ਆਪਦੀ ਨੌਕਰੀ ਛੱਡੀ, ਨੌਕਰੀ ਛੱਡ ਕੇ ਆਪਦੀ ਜਾਨ ਖਤਰੇ 'ਚ ਵੀ ਪਾਈ। ਕਾਫੀ ਜਿਹੜੇ ਵੀਰ ਆ ਉਹ ਸ਼ਹੀਦੀਆਂ ਵੀ ਪਾ ਗਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸਮਾਂ ਕਿਵੇਂ ਲੰਘਾਇਆ, ਅੱਜ ਵੀ ਆਪਣੇ ਨਗਰਾਂ ਦੇ ਵਿੱਚ ਹੈਗੇ ਨੇ। ਤੇ ਮੇਰੀ ਬੇਨਤੀ ਆ ਤੁਹਾਨੂੰ ਵੀਰੋ ਸਾਰਿਆਂ ਨੂੰ ਹੀ ਹੱਥ ਜੋੜ ਕੇ ਕਿ ਆਪਾਂ ਇਹਨਾਂ ਧਰਮੀ ਫੌਜੀਆਂ ਦਾ ਜ਼ਰੂਰ ਸਾਥ ਦਈਏ। ਅਸੀਂ ਉਹਨਾਂ ਦੀ ਕੀਤੀ ਕੁਰਬਾਨੀ ਦਾ ਮੁੱਲ ਤਾਂ ਨਹੀਂ ਦੇ ਸਕਦੇ, ਬੇਸ਼ੱਕ ਅਸੀਂ ਆਪਦਾ ਖੂਨ ਦਾ ਕਤਰਾ ਕਤਰਾ ਵੀ ਵਹਾ ਦਈਏ ਨਾ ਉਹਨਾਂ ਦੇ ਚਰਨਾਂ 'ਚ, ਪਰ ਅਸੀਂ ਉਹਨਾਂ ਦਾ ਤਿਲ ਭਰ ਵੀ ਜਿਹੜਾ ਹੈਗਾ ਮੁੱਲ ਨਹੀਂ ਪਾ ਸਕਦੇ। ਪਰ ਜਿਹੜਾ ਸਾਡਾ ਬਣਦਾ ਫਰਜ਼ ਆ, ਆਪਾਂ ਉਹ ਨਿਭਾਈਏ, ਧਰਮੀ ਫੌਜੀਆਂ ਨੂੰ ਅੱਗੇ ਲਿਆਈਏ, ਉਹਨਾਂ ਦਾ ਬਣਦਾ ਮਾਣ ਸਤਿਕਾਰ ਕਰੀਏ। ਜਿਹੜੇ ਵੀ ਨਗਰਾਂ ਦੇ ਵਿੱਚ ਧਰਮੀ ਫੌਜੀ ਹੈਗੇ ਆ, ਉਹਨਾਂ ਨੂੰ ਅੱਗੇ ਲਿਆਓ। ਗੁਰੂ ਘਰਾਂ ਦੇ ਵਿੱਚ ਉਹਨਾਂ ਨੂੰ, ਸ਼੍ਰੋਮਣੀ ਕਮੇਟੀ ਦੇ ਜਿੱਥੇ ਗੁਰੂ ਘਰ ਨੇ, ਉੱਥੇ ਉਹਨਾਂ ਨੂੰ ਡਿਊਟੀਆਂ ਮਿਲਣੀਆਂ ਚਾਹੀਦੀਆਂ।
ਤੇ ਜਿੰਨਾ ਵੀ ਨਗਰਾਂ ਦੇ ਵਿੱਚ ਹੈਗੇ ਨੇ, ਉਹ ਭਾਗਾਂ ਵਾਲੇ ਨੇ। ਮੇਰੇ ਨਗਰ ਦੇ ਵਿੱਚ ਪਿੰਡ ਵਿਧਾਤਾ, ਜ਼ਿਲ੍ਹਾ ਬਰਨਾਲਾ, ਸਾਡੇ ਵੀ ਭਾਈ ਸਰਜੀਤ ਸਿੰਘ ਨੰਬਰਦਾਰ ਜਿਹੜੇ ਧਰਮੀ ਫੌਜੀ ਨੇ। ਅਸੀਂ ਆਪਦੇ ਆਪ ਨੂੰ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਵੀ ਧਰਮੀ ਫੌਜੀ ਨੇ ਤੇ ਬਹੁਤ ਹੀ ਚੰਗੇ ਇਨਸਾਨ ਨੇ। ਤੇ ਮੇਰੀ ਤੁਹਾਨੂੰ ਫੇਰ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਸਾਡੇ ਧਰਮੀ ਫੌਜੀ ਆ, ਇਹਨਾਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਹੋਣਾ ਚਾਹੀਦਾ ਤੇ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਸਭ ਤੋਂ ਅੱਗੇ ਵੱਡੇ ਅਹੁਦਿਆਂ 'ਤੇ ਇਹਨਾਂ ਨੂੰ ਲਾਉਣਾ ਚਾਹੀਦਾ, ਕਿਉਂਕਿ ਇੱਕ ਤਾਂ ਕੌਮ ਦੇ ਲਈ ਕੁਰਬਾਨੀ ਕੀਤੀ ਹੋਈ ਆ, ਫਿਰ ਜਿਹੜੇ ਆਪਾਂ ਨੂੰ ਪਤਾ ਵੀ ਫੌਜੀ ਵੀਰ ਹੁੰਦੇ ਨੇ, ਇਹ ਕਾਨੂੰਨਾਂ ਦੇ ਬੜੇ ਪੱਕੇ ਹੁੰਦੇ ਆ, ਕੋਈ ਗਲਤ ਕੰਮ ਨਹੀਂ ਕਰਨਗੇ ਤੇ ਇਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਆ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਤੇ ਜਿੰਨੇ ਵੀ ਧਰਮੀ ਫੌਜੀ ਨੇ, ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਇਕੱਠੇ ਹੋਵੋ। ਇਹ ਨਾ ਤੁਸੀਂ ਦਿਲ 'ਤੇ ਲਾਓ ਵੀ ਸਾਨੂੰ ਕੋਈ ਪੁੱਛਦਾ ਨਹੀਂ ਜਾਂ ਸਾਡੇ ਬਾਰੇ ਕਿਸੇ ਨੂੰ ਮਤਲਬ ਕੋਈ ਦਰਦ ਨਹੀਂ ਹੈਗਾ। ਪਰ ਕਾਰਨ ਕੀ ਹੈ ਕਿ ਕਿਸੇ ਨੇ ਗੱਲ ਨਹੀਂ ਚਲਾਈ, ਚਲਾਉਣੀ ਚਾਹੀਦੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਪਾਰਟੀ ਨੂੰ, ਕਿਉਂਕਿ ਉਦੋਂ ਉਹ ਮੂਹਰੇ ਸੀਗੇ ਉਸ ਟਾਈਮ, ਉਹਨਾਂ ਨੇ ਬਿਆਨ ਵੀ ਦਿੱਤਾ ਸੀ ਵੀ ਤੁਸੀਂ ਆ ਜਾਓ, ਤੇ ਉਹਨਾਂ ਦਾ ਫਰਜ਼ ਬਣਦਾ ਸੀ, ਸ਼੍ਰੋਮਣੀ ਕਮੇਟੀ ਦਾ ਬਣਦਾ ਸੀ। ਤੇ ਤੁਹਾਨੂੰ ਵੀ ਬੇਨਤੀ ਆ ਕਿ ਤੁਸੀਂ ਇਕੱਠੇ ਹੋ ਕੇ ਤੁਰੋ, ਸੰਗਤ ਤੁਹਾਡਾ ਜ਼ਰੂਰ ਸਾਥ ਦੇਊਗੀ। ਤੇ ਜਿੰਨੇ ਵੀ ਧਰਮੀ ਫੌਜੀ ਵੀਰ ਆ, ਤੁਸੀਂ ਇਕੱਠੇ ਹੋਵੋ, ਪਿੰਡਾਂ ਦੇ ਵਿੱਚ ਵਿਚਰੋ, ਅਸੀਂ ਤੁਹਾਡੇ ਨਾਲ ਆ। ਤੇ ਮੇਰੀ ਸੰਗਤ ਨੂੰ ਵੀ ਬੇਨਤੀ ਆ ਕਿ ਧਰਮੀ ਫੌਜੀਆਂ ਦਾ ਵੱਧ ਤੋਂ ਵੱਧ ਸਾਥ ਦੇਵੋ, ਜਿਹੜੇ ਵੀ ਪਿੰਡਾਂ ਦੇ ਵਿੱਚ ਹੈਗੇ ਆ, ਉਹਨਾਂ ਦਾ ਪੂਰਾ ਬਣਦਾ ਮਾਣ ਸਤਿਕਾਰ ਕਰੋ। ਤੇ ਸਾਡੇ ਵੀ ਨਗਰ ਦੇ ਵਿੱਚ ਭਾਈ ਸਰਜੀਤ ਸਿੰਘ ਭੋਲਾ ਨੰਬਰਦਾਰ, ਮੌਜੂਦਾ ਨੰਬਰਦਾਰ ਨੇ, ਬਹੁਤ ਚੰਗੇ ਇਨਸਾਨ ਨੇ। ਜੇ ਤੁਸੀਂ ਇਹਨਾਂ ਧਰਮੀ ਫੌਜੀਆਂ ਦੇ ਹੱਥ ਵਿੱਚ ਵਾਗਡੋਰ ਦੇਵੋਗੇ ਤਾਂ ਤੁਹਾਨੂੰ ਤਰੱਕੀ ਵਾਲੇ ਰਾਹ 'ਤੇ ਲੈ ਕੇ ਜਾਣਗੇ, ਕਿਸੇ ਗਲਤ ਪਾਸੇ ਨਹੀਂ। ਕਿਉਂਕਿ ਆਪਾਂ ਨੂੰ ਫੌਜੀਆਂ ਬਾਰੇ ਪਤਾ ਹੀ ਆ, ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਗੁਰੂ ਲਈ ਦੀ ਕੁਰਬਾਨੀ ਕੀਤੀ ਹੋਵੇ, ਉਹ ਕੈਸੇ ਇਨਸਾਨ ਹੋਣਗੇ, ਤੇ ਸਾਨੂੰ ਜ਼ਿਆਦਾ ਉਹ 'ਤੇ ਸੋਚਣ ਦੀ ਲੋੜ ਨਹੀਂ, ਪਤਾ ਹੀ ਆ। ਤੇ ਇਸ ਕਰਕੇ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਧਰਮੀ ਫੌਜੀ ਨੇ, ਉਹਨਾਂ ਨੇ ਬੜੇ ਦੁੱਖ ਝੱਲੇ ਆ, ਆਪਦੀਆਂ ਨੌਕਰੀਆਂ ਛੱਡੀਆਂ। ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਨੌਕਰੀਆਂ ਵਾਸਤੇ ਬੰਦਾ ਕੀ ਕੁਛ ਕਰਦਾ, ਪਰ ਉਹਨਾਂ ਨੇ ਗੁਰੂ ਨੂੰ ਅੱਗੇ ਰੱਖ ਕੇ ਨੌਕਰੀਆਂ ਨੂੰ ਲੱਤ ਮਾਰੀ, ਦੁੱਖ ਤਕਲੀਫਾਂ ਝੱਲੀਆਂ। ਅੱਜ ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਕੱਢ ਰਹੇ, ਆਪਾਂ ਨੂੰ ਪਤਾ ਹੀ ਆ। ਤੇ ਨਹੀਂ ਉਹਨਾਂ ਨੂੰ ਵੀ ਪੈਨਸ਼ਨਾਂ ਮਿਲਣੀਆਂ ਸੀ, ਵਧੀਆ ਜ਼ਿੰਦਗੀ ਕੱਢਦੇ, ਪਰ ਉਹਨਾਂ ਨੇ ਸਾਰਾ ਕੁਛ ਛੱਡ ਕੇ ਗੁਰੂ ਨੂੰ ਮੁੱਖ ਰੱਖਿਆ। ਤੇ ਆਪਾਂ ਆਪਦਾ ਜਿਹੜਾ ਬਣਦਾ ਫਰਜ਼ ਨਿਭਾਈਏ। ਮੇਰੀ ਸਾਰਿਆਂ ਨੂੰ ਹੀ ਫੇਰ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਨਗਰਾਂ ਦੇ ਵਿੱਚ ਧਰਮੀ ਫੌਜੀ ਆ, ਉਹਨਾਂ ਦਾ ਸਾਥ ਦੇਵੋ, ਉਹਨਾਂ ਨੂੰ ਅੱਗੇ ਲਿਆਓ। ਆਓ ਆਪਾਂ ਰਲ ਮਿਲ ਕੇ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਅੱਗੇ ਚੋਣਾਂ ਵੀ ਆਉਣੀਆਂ ਤੇ ਊਂ ਵੀ ਉਹਨਾਂ ਨੂੰ ਜਿਹੜਾ ਹੈਗਾ ਉੱਥੇ ਡਿਊਟੀਆਂ ਮਿਲਣ, ਉਹ ਮੂਹਰੇ ਹੋਣ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਗੌਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।